ਸਾਰੇ ਹੀ ਕਬੂਤਰਬਾਜ਼ ਭਰਾ, ਜਿੰਨੇ ਵੀਰ ਚੈਨਲ ਦੇ ਨਾਲ ਜੁੜੇ ਹੋਏ ਨੇ, ਤੁਸੀਂ ਆਪਣੇ ਕੀਮਤੀ ਸਮੇਂ ਦੇ ਵਿੱਚੋਂ ਸਮਾਂ ਕੱਢ ਕੇ ਹਰ ਇੱਕ ਵੀਡੀਓ ਦੇਖਦੇ ਹੋ, ਲਾਈਕ ਤੇ ਸ਼ੇਅਰ ਵੀ ਕਰਦੇ ਹੋ। ਤੁਹਾਡਾ ਵੀਰੇ ਬਹੁਤ ਬਹੁਤ ਧੰਨਵਾਦ ਸਾਰੇ ਹੀ ਭਰਾਵਾਂ ਦਾ। ਮੇਰਾ ਵੀ ਇਹੋ ਵੀਰੇ ਮਕਸਦ ਹੈ, ਜਦੋਂ ਵੀ ਵੀਡੀਓ ਬਣਾ ਕੇ ਪਾਈਏ ਤਾਂ ਕੋਈ ਵਧੀਆ ਚੀਜ਼ ਹੀ ਅਪਲੋਡ ਕਰੀ ਜਾਵੇ, ਤਾਂ ਜੋ ਕਿ ਤੁਹਾਡਾ ਦੇਖਣ ਵਾਲਿਆਂ ਦਾ ਟਾਈਮ ਨਾ ਵੀਰੇ ਖਰਾਬ ਹੋਵੇ। ਜਿੰਨੇ ਭਰਾ ਤੁਸੀਂ ਚੈਨਲ ਦੇ ਨਾਲ ਜੁੜੇ ਹੋਏ ਹੋ, ਮੈਂ ਤੁਹਾਡਾ ਵੀਰੇ ਸਮਾਂ ਖਰਾਬ ਨਹੀਂ ਕਰਨਾ ਚਾਹੁੰਦਾ। ਤੁਸੀਂ ਆਪਣੇ ਕੀਮਤੀ ਸਮੇਂ ਦੇ ਵਿੱਚੋਂ ਸਮਾਂ ਕੱਢ ਕੇ ਮੇਰੇ ਚੈਨਲ ਦੇ ਨਾਲ ਜੁੜੇ ਹੋਏ ਹੋ। ਮੇਰਾ ਫਰਜ਼ ਬਣਦਾ ਵੀ ਆਪਾਂ ਤੁਹਾਨੂੰ ਕੋਈ ਵਧੀਆ ਚੀਜ਼ ਹੀ ਲੈ ਕੇ ਆਈਏ, ਤੁਹਾਡੇ ਲਈ ਕੋਈ ਵਧੀਆ ਚੀਜ਼ ਹੀ ਅਪਲੋਡ ਕੀਤੀ ਜਾਵੇ। ਜਦੋਂ ਵੀ ਆਪਾਂ ਵੀਡੀਓ ਬਣਾ ਕੇ ਪਾਈ ਦੀ ਆ, ਤੁਹਾਡੇ ਲਈ ਕੁਝ ਨਵਾਂ ਹੀ ਲੈ ਕੇ ਆਈਦਾ। ਅੱਜ ਜਿਹੜੀ ਵੀਡੀਓ ਆਪਾਂ ਬਣਾਈ ਆ, ਸਕਰੀਨ ਦੇ ਉੱਤੇ ਪੋਸਟਰ ਚੱਲ ਰਿਹਾ, ਰਿਕਵਰੀ ਵਾਲੀਆਂ ਗੋਲੀਆਂ ਨੇ ਜੀ। ਪ੍ਰੋਵਿੰਸ ਬ੍ਰਾਂਡ ਦਾ ਨਾਮ ਹੈ, ਕੰਪਨੀ ਦਾ ਨਾਮ ਹੈ ਪ੍ਰੋਵਿੰਸ। ਰਿਕਵਰੀ ਵਾਲੀਆਂ ਗੋਲੀਆਂ ਨੇ, ਰਿਕਵਰੀ ਪਿਲਸ। ਇਹ ਗੋਲੀ ਤੁਹਾਨੂੰ America, Canada, UK, Belgium, France, Italy, German, ਇਹਨਾਂ ਵੀਰੇ ਕੰਟਰੀਆਂ ਦੇ ਵਿੱਚੋਂ ਆਨਲਾਈਨ ਮਿਲ ਜਾਣੀ ਆ, ਜੇ ਕੋਈ ਵੀਰ ਬਾਹਰੇ ਲੈਣੀ ਚਾਹੁੰਦਾ। ਕੂਲ ਬਰੀਡ ਸਾਈਟ ਦਾ ਨਾਮ ਹੈ, ਈਬੇ ਸਾਈਟ ਦਾ ਨਾਮ ਹੈ, ਜਿੱਥੇ ਜਾ ਕੇ ਤੁਸੀਂ ਆਨਲਾਈਨ ਆਰਡਰ ਕਰ ਸਕਦੇ ਹੋ। ਕੂਲ ਬਰੀਡ, ਈਬੇ, ਇਹ ਸਾਈਟਾਂ ਦੇ ਉੱਤੋਂ ਜਾ ਕੇ ਤੁਸੀਂ ਆਨਲਾਈਨ ਆਰਡਰ ਕਰ ਸਕਦੇ ਹੋ ਵੀਰੇ ਇਹ ਗੋਲੀ। ਜਦੋਂ ਤੁਹਾਡਾ ਕਬੂਤਰ ਉੜ ਕੇ ਆ ਗਿਆ, 10 ਕੁ ਮਿੰਟ ਰੈਸਟ ਤੋਂ ਬਾਅਦ ਤੁਸੀਂ 5 ml ਪਾਣੀ ਦੇ ਨਾਲ ਇਹ ਗੋਲੀ ਬਾਈ ਆਪਦੇ ਕਬੂਤਰ ਨੂੰ ਵੀਰੇ ਦੇ ਸਕਦੇ ਹੋ। 10 ਕੁ ਮਿੰਟ ਰੈਸਟ ਤੋਂ ਬਾਅਦ 5 ml ਪਾਣੀ ਦੇ ਨਾਲ ਇਹ ਗੋਲੀ ਵੀਰੇ ਦਿਓ ਜਾਨਵਰ ਨੂੰ।
1.5 ਤੋਂ 2 ਘੰਟਿਆਂ ਦੇ ਵਿੱਚ ਤੁਹਾਡਾ ਜਿਹੜਾ ਕਬੂਤਰ ਹੈ, ਉਹ ਵੀਰੇ ਬਾਡੀ ਦਾ ਜਿਹੜਾ weight ਹੈ, ਸਰੀਰ ਦੀ ਰਿਕਵਰੀ ਕਰਨੀ ਸ਼ੁਰੂ ਕਰ ਦੂ, ਆਪਦੀ ਬਾਡੀ ਦਾ weight ਬਣਾਉਣਾ ਸ਼ੁਰੂ ਕਰ ਦੂ ਆਪਦੀ ਦਾ 1.5 ਤੋਂ 2 ਘੰਟਿਆਂ ਦੇ ਵਿੱਚ। ਜਿਹੜੇ ਕਬੂਤਰਬਾਜ਼ ਭਰਾ ਆਪਣੇ ਦੂਸਰਾਂ ਛੱਡਦੇ ਨੇ ਜਾਂ ਦੂਸਰਾਂ ਛੱਡਣ ਦੇ ਸ਼ੌਕੀਨ ਨੇ, ਕਈ ਵੀਰਾਂ ਕੋਲੇ ਬਣਿਆ ਵਾ ਗੁੜ ਹੈ ਨਹੀਂ ਜਾਂ ਦੂਸਰ ਦੀ ਖੇਡ ਹੈ ਨਹੀਂ, ਉਹ ਵੀਰ ਵੀ ਬਾਈ ਆਹ ਗੋਲੀ ਤੁਸੀਂ ਜ਼ਰੂਰ ਵਰਤ ਸਕਦੇ ਹੋ, ਜਿਹੜੇ ਦੂਸਰਾਂ ਦੇ ਸ਼ੌਕੀਨ ਨੇ ਆਪਣੇ ਭਰਾ। ਜਦੋਂ ਕਬੂਤਰ ਨੂੰ ਤੁਸੀਂ ਬਦਾਮ ਪਾਤੇ ਦੂਸਰ ਵਾਲੇ ਨੂੰ, ਦੂਸਰ ਵਾਲੇ ਕਬੂਤਰਾਂ ਨੂੰ ਬਦਾਮਾਂ ਤੋਂ 2 ਘੰਟੇ ਬਾਅਦ ਇਹ ਬਾਈ 10 ml ਕੋਸੇ ਜਿਹੇ ਪਾਣੀ ਨਾਲ ਆਹ ਗੋਲੀ ਦਿਓ। ਤੁਹਾਡਾ ਜਿਹੜਾ ਕਬੂਤਰ ਹੈ, ਉਹਦੀਆਂ ਮਾਸਪੇਸ਼ੀਆਂ ਦਾ ਜ਼ੋਰ ਲੱਗਿਆ ਵਾ ਜਾਂ ਸਰੀਰ ਨੂੰ ਥਕਾਵਟ ਹੋਈ ਵੀ ਆ, A ਤੋਂ Z ਜਿਹੜੀ ਕਬੂਤਰ ਦੀ ਬਾਡੀ ਆ, ਉਹਦੀ ਵੀਰੇ ਇਹ ਰਿਕਵਰੀ ਕਰੂ। ਜਿੱਦਾਂ ਆਪਾਂ ਪੰਜਾਬੀ 'ਚ ਕਹਿ ਦਿੰਦੇ ਆ ਨਾ, ਠੇਠ ਪੰਜਾਬੀ ਦੇ ਵਿੱਚ, ਵੀ ਕਬੂਤਰ ਦਾ ਇੰਜਣ ਬੰਨ੍ਹ ਦੂ। ਇੱਕ ਇੰਜਣ ਹੀ ਹੁੰਦਾ, ਜਿਹੜੀ ਕਬੂਤਰ ਦੀ ਬਾਡੀ ਆ, ਉਹ ਇੱਕ ਇੰਜਣ ਹੀ ਆ ਵੀਰੇ। ਮੰਨ ਲਾ ਪੂਰੀ ਤਰ੍ਹਾਂ ਰਿਪੇਅਰ ਕਰ ਦੂ ਕਬੂਤਰ ਦੀ ਬਾਡੀ ਦੀ ਇਹ ਗੋਲੀ। A ਤੋਂ Z recovery ਆ, ਕਿਉਂਕਿ ਜਿਹੜੇ ਗੋਰਿਆਂ ਵੱਲੋਂ ਇਹ ਤਿਆਰ ਕੀਤੀ ਗਈ ਆ ਗੋਲੀ, ਡਾਕਟਰਾਂ ਵੱਲੋਂ ਰਿਸਰਚ ਕੀਤੀ ਆ ਵੀ ਕਬੂਤਰ ਨੂੰ ਉੜ ਕੇ ਆਏ ਨੂੰ, ਜਿਹੜਾ ਜਾਨਵਰ ਜ਼ੋਰ ਲਾ ਕੇ ਆਉਂਦਾ ਜਾਂ ਜਿਹੜਾ ਕਬੂਤਰ ਥਕਾਵਟ ਮਹਿਸੂਸ ਕਰਦਾ, ਵੀ ਉਹਨੂੰ ਕਿਹੜੀਆਂ-ਕਿਹੜੀਆਂ ਚੀਜ਼ਾਂ, ਕਿਹੜੇ-ਕਿਹੜੇ ਵਿਟਾਮਿਨ ਦੀ ਲੋੜ ਹੁੰਦੀ ਆ। ਰਿਸਰਚ ਕਰਕੇ ਕਬੂਤਰ ਦੀ ਬਾਡੀ ਦੇ ਉੱਤੇ, ਕਬੂਤਰ ਦੇ ਪਿੰਜਰ ਦੇ ਉੱਤੇ ਥਕਾਵਟ ਦੂਰ ਕਰਨ ਲਈ ਤੇ ਐਨਰਜੀ ਦੇਣ ਲਈ ਇਹ ਗੋਲੀ ਵੀਰੇ ਤਿਆਰ ਕੀਤੀ ਗਈ ਹੋਈ ਆ ਡਾਕਟਰਾਂ ਵੱਲੋਂ। ਮਾਨਤਾ ਪ੍ਰਾਪਤ ਇਹ ਗੋਲੀ ਆ। ਜਿਹੜੇ ਉੱਚ ਕੋਟੀ ਦੇ ਇੰਟਰਨੈਸ਼ਨਲ ਪੱਧਰ ਦੇ ਮੁਕਾਬਲੇ ਹੁੰਦੇ ਨੇ, ਉਹਨਾਂ ਦੇ ਵਿੱਚ ਵੀ ਇਹ ਗੋਲੀ ਬਾਈ ਵਰਤੀ ਜਾਂਦੀ ਆ। ਇਹ ਜਾਣੀ ਤੇ ਮਾਨਤਾ ਪ੍ਰਾਪਤ ਪ੍ਰੋਡਕਟ ਆ ਇਹ ਵੀਰੇ, ਪ੍ਰੋਵਿੰਸ ਹੈ ਜਿਹੜਾ। ਬਹੁਤ ਹੀ ਵਧੀਆ ਕਬੂਤਰਬਾਜ਼ੀ ਨੂੰ ਇਹ ਕਬੂਤਰਬਾਜ਼ ਭਰਾਵਾਂ ਦੇ ਲਈ ਜਾਂ ਕਬੂਤਰਾਂ ਲਈ ਇਹ ਪ੍ਰੋਡਕਟ ਤਿਆਰ ਕਰਦਾ ਇਹ ਪ੍ਰੋਵਿੰਸ ਜਿਹੜੀ ਕੰਪਨੀ ਆ। ਜਿਹੜੇ ਉਂਗਲਾਂ ਦੇ ਉੱਤੇ 12, 13 ਜਾਂ 15 ਪ੍ਰੋਡਕਟ ਨੇ ਆਹ ਬਾਹਰਲੀਆਂ ਕੰਟਰੀਆਂ ਦੇ ਵਿੱਚ, ਉਹਨਾਂ 12-13 ਪ੍ਰੋਡਕਟਾਂ ਦੇ ਵਿੱਚ ਇਹਦਾ ਵੀਰੇ ਨਾਂ ਆਉਂਦਾ ਪਹਿਲੇ ਉਂਗਲਾਂ ਤੇ ਗਿਣੇ ਜਾਣ ਵਾਲੇ। ਊਂ ਤਾਂ ਕਬੂਤਰਬਾਜ਼ੀ ਦੇ ਘੱਟੋ ਘੱਟ 900, ਪਤਾ ਨਹੀਂ 1000 ਪ੍ਰੋਡਕਟ ਹੈ ਕਬੂਤਰਬਾਜ਼ੀ ਦਾ, 1000 ਪ੍ਰੋਡਕਟ ਕਬੂਤਰਬਾਜ਼ੀ ਦਾ।
ਹੁਣ ਲਾ ਲਓ, ਇਹ ਜਿਹੜੇ ਪਹਿਲੇ 15-20 ਪ੍ਰੋਡਕਟ ਨੇ ਉਹਨਾਂ ਦੇ ਵਿੱਚ ਵੀਰੇ ਗਿਣਿਆ ਜਾਂਦਾ ਆਹ ਜਿਹੜਾ ਪ੍ਰੋਵਿੰਸ ਆ, ਪਹਿਲੇ ਉਂਗਲਾਂ 'ਤੇ ਗਿਣੇ ਜਾਣ ਵਾਲੇ, ਹੈ ਨਾ, ਪ੍ਰੋਡਕਟਾਂ ਦੇ ਵਿੱਚ ਇਹਦਾ ਨਾਮ ਆਉਂਦਾ। ਜਿੰਨੇ ਵੀ ਤੁਸੀਂ ਵੀਰੇ ਭਰਾ ਨਾਲ ਜੁੜੇ ਹੋਏ ਹੋ, ਮੇਰੀ ਇਹੋ ਕੋਸ਼ਿਸ਼ ਹੈ ਵੀ ਤੁਹਾਡੇ ਲਈ ਵੀਰੇ ਕੁਛ ਨਵਾਂ ਲੈ ਕੇ ਆਈਏ, ਹੈ ਨਾ। ਮੈਂ ਕੋਈ ਡਾਕਟਰ ਨਹੀਂ, ਨਾ ਮੈਂ ਕੋਈ ਵਿਦਵਾਨ ਹੈ। ਮੇਰਾ ਫਰਜ਼ ਸਿਰਫ ਤੇ ਸਿਰਫ ਜਿਹੜੇ ਤੁਸੀਂ ਇੰਡੀਆ ਵਾਲੇ ਮੇਰੇ ਭਰਾ ਮੇਰੇ ਨਾਲ ਜੁੜੇ ਹੋਏ ਹੋ ਵੀਰੇ, ਮੇਰਾ ਮਕਸਦ ਇਹ ਰਹਿੰਦਾ ਵੀ ਹਰੇਕ ਨਵੀਂ ਜਿਹੜੀ ਵੀਡੀਓ ਬਣਾ ਕੇ ਪਾਵਾਂ, ਤੁਹਾਨੂੰ ਕੁਝ ਨਵਾਂ ਦੇਖਣ ਨੂੰ ਮਿਲੇ। ਤੁਹਾਨੂੰ ਜਿਹੜੇ ਬਾਹਰਲੇ ਪ੍ਰੋਡਕਟ ਨੇ, ਬਾਹਰਲੇ ਪ੍ਰੋਡਕਟਾਂ ਦੇ ਵਿੱਚੋਂ ਕੁਝ ਨਾ ਕੁਝ ਨਵਾਂ ਜਿਹੜਾ ਪ੍ਰੋਡਕਟ ਹੈ ਉਹ ਦੇਖਣ ਨੂੰ ਮਿਲੇ ਵੀਰੇ। ਜਿੰਨੇ ਵੀ ਆਪਾਂ ਪ੍ਰੋਡਕਟ ਪਾਏ ਨੇ ਤੇ ਪਾਵਾਂਗੇ, ਹਰੇਕ ਵੀਡੀਓ ਦੇ ਵਿੱਚ ਤੁਹਾਨੂੰ ਕੁਝ ਨਵਾਂ ਹੀ ਦੇਖਣ ਨੂੰ ਮਿਲੂ। ਮੈਂ ਕੁਝ ਤੁਹਾਨੂੰ ਵੀਰੇ ਗਿਆਨ ਤਾਂ ਦੇ ਨਹੀਂ ਸਕਦਾ, ਮੈਂ ਤਾਂ ਬਹੁਤ ਛੋਟਾ, ਨਾ ਮੈਂ ਤੁਹਾਨੂੰ ਕੋਈ ਕੁਝ ਦੱਸ ਦੱਸ ਸਕਦਾ, ਹੈ ਨਾ, ਕਿਉਂਕਿ ਮੇਰੇ ਤੋਂ ਤਾਂ ਵਧੀਆ ਵਧੀਆ ਸਟਾਰ ਖਿਡਾਰੀ, ਬੜੇ ਆਪਣੇ ਸਤਿਕਾਰਯੋਗ ਕਬੂਤਰਬਾਜ਼ ਵੀਰ ਬੈਠੇ ਨੇ ਜਿਨ੍ਹਾਂ ਨੂੰ ਬਹੁਤ ਗਿਆਨ ਹੈ ਕਬੂਤਰਬਾਜ਼ੀ ਬਾਰੇ। ਪਰ ਮੇਰਾ ਫਰਜ਼ ਆ ਜਿਹੜਾ ਚੈਨਲ ਦੇ ਉੱਤੇ ਵੀਡੀਓ ਬਣਾ ਕੇ ਪਾਉਣ ਦਾ, ਸਿਰਫ ਤੇ ਸਿਰਫ ਤੁਹਾਨੂੰ ਬਾਹਰਲੇ ਪ੍ਰੋਡਕਟਾਂ ਬਾਰੇ ਜਾਣੂ ਕਰਾਉਣਾ। ਹਰੇਕ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਕੁਝ ਨਵਾਂ ਹੀ ਦਿਖਾਈਦਾ। ਹਰ ਇੱਕ ਵੀਡੀਓ ਦੇ ਵਿੱਚ ਤੁਹਾਨੂੰ ਬਾਹਰਲਾ ਜਿਹੜਾ ਪ੍ਰੋਡਕਟ ਆ ਉਹ ਨਵਾਂ ਪ੍ਰੋਡਕਟ ਵੀਰੇ ਦੇਖਣ ਨੂੰ ਮਿਲੂ, ਜਿਹੜਾ ਅੱਜ ਤੱਕ ਤੁਸੀਂ ਕਦੇ ਕਿਸੇ ਚੈਨਲ ਦੇ ਉੱਤੇ ਜਾਂ ਕਿਸੇ ਕਬੂਤਰਬਾਜ਼ ਵੀਰ ਨੇ ਅੱਜ ਤੱਕ ਉਹ ਦਿਖਾਇਆ ਨਹੀਂ, ਜਿਹੜਾ ਮੈਂ ਆਪਣੇ ਚੈਨਲ ਦੇ ਉੱਤੇ ਤੁਹਾਨੂੰ ਦਿਖਾਊਂਗਾ। ਹਰੇਕ ਵੀਡੀਓ ਦੇ ਵਿੱਚ ਤੁਹਾਨੂੰ ਕੁਝ ਨਵਾਂ ਹੀ ਵੇਖਣ ਨੂੰ ਮਿਲੂ ਵੀਰੇ, ਦੇਖਣ ਨੂੰ ਮਿਲੂ। ਜਿਹੜੇ ਜਿਹੜੇ ਭਰਾਵਾਂ ਨੇ ਚੈਨਲ ਸਬਸਕ੍ਰਾਈਬ ਕਰਿਆ ਹੋਇਆ, ਇੰਨਾ ਮਾਣ ਤੇ ਪਿਆਰ ਸਤਿਕਾਰ ਦੇ ਰਹੇ ਨੇ, ਤੁਹਾਡਾ ਬਹੁਤ ਬਹੁਤ ਵੀਰੇ ਧੰਨਵਾਦ, ਤੁਸੀਂ ਮੇਰੇ ਨਾਲ ਜੁੜੇ ਹੋਏ ਹੋ। ਮੈਂ ਤੁਹਾਨੂੰ ਕੋਈ ਗਿਆਨ ਨਹੀਂ ਦੇ ਸਕਦਾ, ਮੈਂ ਤਾਂ ਬਹੁਤ ਛੋਟਾ, ਮੇਰੇ ਤੋਂ ਤਾਂ ਬਹੁਤ ਵੀਰੇ ਸਤਿਕਾਰਯੋਗ ਵੱਡੇ ਖਿਡਾਰੀ ਬੈਠੇ ਨੇ, ਬਹੁਤ ਵਧੀਆ ਵਧੀਆ ਕਬੂਤਰਬਾਜ਼ ਵੀਰ ਬੈਠੇ ਨੇ ਜਿਨ੍ਹਾਂ ਨੂੰ ਬਹੁਤ ਗਿਆਨ ਹੈ ਕਬੂਤਰਬਾਜ਼ੀ ਬਾਰੇ। ਪਰ ਮੇਰਾ ਤਾਂ ਫਰਜ਼ ਆਹੀ ਆ ਵੀ ਬਾਹਰਲੇ ਪ੍ਰੋਡਕਟ ਨੇ ਜਿਹੜੇ ਉਹ ਤੁਹਾਨੂੰ ਦਿਖਾਵਾਂਗੇ ਬਾਈ, ਨਵੇਂ ਤੋਂ ਨਵਾਂ, ਜਿਹੜਾ ਅੱਜ ਤੱਕ ਤੁਸੀਂ ਕਦੇ ਦੇਖਿਆ ਵੀ ਨਹੀਂ, ਨਾ ਸੁਣਿਆ ਪ੍ਰੋਡਕਟ, ਕਦੇ ਸੁਣਿਆ ਵੀ ਨਹੀਂ ਉਹਦੇ ਬਾਰੇ, ਨਾ ਕਦੇ ਦੇਖਿਆ, ਆਪਾਂ ਉਹ ਆਪਣੇ ਚੈਨਲ ਦੇ ਉੱਤੇ ਦਿਖਾਵਾਂਗੇ, ਤੁਹਾਡੇ ਨਾਲ ਵਾਅਦਾ। ਜਿਹੜੇ ਜਿਹੜੇ ਭਰਾ ਚੈਨਲ ਨਾਲ ਜੁੜੇ ਹੋਏ ਨੇ ਜਾਂ ਜਿਹੜੇ ਨਵੇਂ ਵੀਰ ਵੀਡੀਓ ਦੇਖ ਰਹੇ ਨੇ, ਚੈਨਲ ਸਬਸਕ੍ਰਾਈਬ ਜ਼ਰੂਰ ਕਰ ਲਿਓ। ਆਉਣ ਵਾਲੇ ਦਿਨਾਂ ਦੇ ਵਿੱਚ ਆਪਾਂ ਹੋਰ ਵੀ ਤੁਹਾਨੂੰ ਨਵੇਂ ਤੋਂ ਨਵਾਂ ਪ੍ਰੋਡਕਟ ਤੁਹਾਡੇ ਲਈ ਲੈ ਕੇ ਹਾਜ਼ਰ ਹੋਵਾਂਗੇ। ਅੱਜ ਵਾਲਾ ਜਿਹੜਾ ਪ੍ਰੋਡਕਟ ਆ ਵੀਰੇ, ਇਹ ਰਿਕਵਰੀ ਵਾਲਾ, ਪ੍ਰੋਵਿੰਸ ਬ੍ਰਾਂਡ ਦਾ ਨਾਮ ਹੈ, ਰਿਕਵਰੀ ਵਾਲੀਆਂ ਗੋਲੀਆਂ। ਇਹ ਤੁਸੀਂ ਇੱਕ ਵਾਰ ਜ਼ਰੂਰ ਮੰਗਵਾ ਕੇ ਵਰਤ ਕੇ ਦੇਖੋ ਇੰਡੀਆ, 100 ਦੇ ਵਿੱਚੋਂ 100% ਰਿਜ਼ਲਟ ਹੈ ਜਿਹੜਾ ਵੀਰੇ ਤੁਹਾਨੂੰ ਦੇਖਣ ਨੂੰ ਮਿਲੂ, ਤੁਹਾਡਾ ਕਬੂਤਰ ਬਹੁਤ ਵਧੀਆ ਪਰਫਾਰਮੈਂਸ ਕਰੂ। ਧੰਨਵਾਦ ਵੀਰੇ ਸਾਰੇ ਭਰਾਵਾਂ ਦਾ।